ਲੈ ਹੱਸ ਕੇ ਉਰੇ ਹੁਣ, ਨਾਲੇ ਮੈਂ ਨਹੀਂ ਹਜੇ ਪਹਿਲਾਂ ਵਿਆਹ ਕਰਾਉਂਦੀ, ਪਹਿਲਾਂ ਵੀਰੇ ਦਾ ਵਿਆਹ ਕਰਾਂਗੀ।
ਉਹ ਤੂੰ ਜਾ ਤਾਂ ਸਹੀ, ਮੰਮੀ ਕਹਿੰਦੀ ਨਾ ਕਿਸੇ ਚੰਗੇ ਬੰਦੇ ਨੂੰ ਮੱਥੇ ਲਾ ਕੇ ਡਿਊਟੀ ਤੇ ਜਾਈਂ, ਤੇਰਾ ਪਹਿਲਾ ਦਿਨ ਹੈ ਅੱਜ ਡਿਊਟੀ ਦਾ।
ਬੇਬੇ, ਉਹ ਗੁਰੀ ਨੂੰ ਪਤਾ ਨਹੀਂ ਕੀ ਹੋ ਗਿਆ, ਖੇਤ ਗਿਆ ਸੀ, ਬੇਹੋਸ਼ ਹੋ ਕੇ ਡਿੱਗ ਪਿਆ।
ਹਾਏ ਮੈਂ ਮਰ ਜਾਂ ਵੇ, ਕੀ ਹੋ ਗਿਆ? ਹਾਏ ਨੀ gagan, gagan.
ਹਾਂ ਮੰਮੀ, ਕੀ ਹੋ ਗਿਆ?
ਹਾਏ ਹਾਏ
ਕੀ ਹੋ ਗਿਆ?
ਹਾਏ, ਨੀ ਗੁਰੀ ਨੂੰ ਪਤਾ ਨੀ ਕੀ ਹੋ ਗਿਆ।
ਕੀ ਹੋ ਗਿਆ ਮੰਮੀ? ਕੀ ਹੋ ਗਿਆ ਗੁਰੀ ਨੂੰ? ਦੱਸੋ ਤਾਂ ਸਹੀ, ਕੀ ਹੋ ਗਿਆ?
ਭੈਣੇ, ਉਹ ਖੇਤ ਜਾ ਕੇ ਬੇਹੋਸ਼ ਹੋ ਗਿਆ। ਮੈਂ ਤਾਂ ਤੁਹਾਨੂੰ ਦੱਸਣ ਆਇਆ ਸੀ, ਤੁਸੀਂ ਬੇਬੇ ਨੂੰ ਪਾਣੀ ਪਿਆਓ, ਮੈਂ ਬੰਦੇ ਨੂੰ ਨਾਲ ਲੈ ਕੇ ਜਾਣਾ, ਬਾਈ ਨੂੰ ਦੇਖਦਾ ਜਾ ਕੇ।
ਚੱਲ ਮੰਮੀ, ਮੈਂ ਪਾਣੀ ਲੈ ਕੇ ਆਉਣੀ ਆ ਤੁਹਾਡੇ ਵਾਸਤੇ।
ਹਾਏ ਹਾਏ, ਲਿਆ ਦੇ ਪੁੱਤ। ਹਾਏ ਹਾਏ।
ਹਾਂ ਲੈ ਮੰਮੀ, ਪਾਣੀ ਪੀ ਲਓ।
ਪੁੱਤ, ਲੋਕਾਂ ਦਾ ਦੰਦਾ ਮਾੜਾ ਹੈਗਾ। ਜਦੋਂ ਮੈਂ ਲੱਡੂ ਵੰਡਣ ਗਈ ਆਂ, ਮੈਨੂੰ ਲੋਕ ਕਹਿੰਦੇ ਵੀ ਇਹਨਾਂ ਦੀ ਜ਼ਮੀਨ ਘੱਟ ਸੀ, ਜਿਹੜਾ ਮੁੰਡਾ ਹੁਣ ਨੌਕਰੀ ਕਰਨ ਲੱਗ ਗਿਆ। ਕੋਈ ਨਹੀਂ ਪੁੱਤ ਕਿਸ ਤਰ੍ਹਾਂ ਰਾਜੀ ਹੈਗਾ।
ਲੋਕਾਂ ਦੀ ਤਾਂ ਮੰਮੀ ਆਦਤ ਹੀ ਆ ਭੌਂਕਣ ਦੀ, ਤੁਸੀਂ ਫਿਕਰ ਨਾ ਕਰੋ।
ਪੁੱਤ, ਆਪਾਂ ਚੱਲੀਏ ਖੇਤ ਦੇਖਣ ਉਹਨੂੰ, ਗੁਰੀ ਨੂੰ।
ਮੰਮੀ, ਉਹ ਆਉਂਦੀ ਹੋਣਗੇ ਵੀਰੇ ਨੂੰ ਲੈ ਕੇ, ਤੁਸੀਂ ਫਿਕਰ ਨਾ ਕਰੋ, ਐਵੇਂ ਤੁਹਾਡਾ ਬੀਪੀ ਹਾਈ ਹੋ ਜਾਊਗਾ।
ਪੁੱਤ, ਮੇਰੇ ਮਨ ਨਹੀਂ ਖੜਦਾ ਹੈਗਾ ਜਿੰਨਾ ਚਿਰ ਮੈਂ ਦੇਖਦੀ ਨਹੀਂ ਉਹਨੂੰ।
ਆਉਂਦੇ ਹੋਣਗੇ ਲੈ ਕੇ, ਆਪਾਂ ਦੇਖਦੇ ਨਹੀਂ, ਫਿਰ ਆਪਾਂ ਵਗ ਚੱਲਾਂਗੇ।
ਮੈਂ ਤਾਂ ਕਹਿੰਦੀ ਆਪਾਂ ਦੇਖ ਹੀ ਆਉਂਦੀਆਂ।
ਨਹੀਂ, ਆਪਾਂ ਥੋੜਾ ਟਾਈਮ ਦੇਖਦੇ ਹਾਂ, ਕੀ ਪਤਾ ਆ ਜਾਣ ਉਹ ਲੈ ਕੇ।
ਚੱਲ ਤੇਰੀ ਮਰਜ਼ੀ ਹੈ।
ਉਹ ਆ ਗਏ ਮੰਮੀ ਵੀਰੇ ਵਰਗੇ ਤਾਂ।
ਕੀ ਕੀ ਹੋ ਗਿਆ ਪੁੱਤ ਤੈਨੂੰ? ਠੀਕ ਹੈ ਤੂੰ?
ਹਾਂ ਮੰਮੀ, ਠੀਕ ਆ, ਤੂੰ ਟੈਨਸ਼ਨ ਨਾ ਲੈ, ਠੀਕ ਆ ਮੈਂ ਹੁਣ।
ਬਹਿ ਜਾ।
ਕੀ ਹੋ ਗਿਆ ਵੀਰੇ, ਬੇਹੋਸ਼ ਕਿਉਂ ਹੋ ਗਏ ਸੀ ਤੁਸੀਂ?
ਪਤਾ ਨਹੀਂ ਭੈਣੇ ਕੀ ਹੋ ਗਿਆ, ਮੈਂ ਤਾਂ ਆਪ ਪਤਾ ਨਹੀਂ ਲੱਗਿਆ ਮੈਨੂੰ, ਇੱਕੋ ਲੱਖ ਚੱਕਰ ਖਾ ਕੇ ਡਿੱਗ ਗਿਆ ਮੈਂ।
ਭੈਣੇ, ਡਾਕਟਰ ਕੋਲ ਲੈ ਕੇ ਗਈ ਸੀ, ਡਾਕਟਰ ਕਹਿੰਦਾ ਬੀਪੀ ਘਟ ਗਿਆ ਤਾਂ ਹੀ ਚੱਕਰ ਖਾ ਕੇ ਡਿੱਗ ਗਿਆ। ਨਾਲੇ ਭੈਣੇ, ਡਾਕਟਰ ਐਂ ਕਹਿੰਦਾ ਸੀਗਾ ਇਹਨੂੰ ਕੋਈ ਟੈਨਸ਼ਨ ਆ ਗਈ।
ਟੈਨਸ਼ਨ? ਟੈਨਸ਼ਨ ਪੁੱਤ ਕਾਹਦੀ ਹੋ ਗਈ ਤੈਨੂੰ?
ਉਹ ਨਹੀਂ ਮੰਮੀ, ਮੈਨੂੰ ਕਾਸੇ ਦੀ ਟੈਨਸ਼ਨ ਨਹੀਂ, ਤੈਨੂੰ ਲੱਗਦਾ ਮੈਨੂੰ ਕੋਈ ਟੈਨਸ਼ਨ ਹੈ?
ਵੀਰੇ, ਤੈਨੂੰ ਸਹੁੰ ਲੱਗੇ ਸਾਡੀ ਦੋਵਾਂ ਦੀ, ਸੱਚੀ ਸੱਚੀ ਗੱਲ ਦੱਸ, ਕਾਹਦੀ ਟੈਨਸ਼ਨ ਆ?
ਬਸ ਭੈਣੇ, ਜਦੋਂ ਮੰਮੀ ਨਹੀਂ ਰੋਣ ਲੱਗੀ ਡੈਡੀ ਨੂੰ ਯਾਦ ਕਰਕੇ, ਮੇਰੇ ਵੀ ਉਹੀ ਗੱਲ ਮਨ ਤੇ ਚੜ ਗਈ। ਬਸ ਮੈਂ ਯਾਦ ਕਰਦਾ ਕਰਦਾ ਵੀ ਜੇ ਡੈਡੀ ਹੁੰਦਾ, ਉੱਥੇ ਹੀ ਚੱਕਰ ਖਾ ਕੇ ਡਿੱਗ ਪਿਆ।
ਨਹੀਂ ਪੁੱਤ, ਮੈਂ ਦੁਖੀ ਨਹੀਂ ਹੈਗੀ। ਮੈਨੂੰ ਰੱਬ ਨੇ ਤੁਹਾਡੇ ਵਰਗੇ ਸਿਆਣੇ ਜਵਾਕ ਦਿੱਤੇ ਨੇ, ਮੈਂ ਬਹੁਤ ਖੁਸ਼ ਆਂਗੀ। ਤੂੰ ਟੈਨਸ਼ਨ ਨਾ ਲੈ, ਤੂੰ ਮਨ ਤੇ ਨਾ ਲਾ ਪੁੱਤ। ਮੈਂ ਹੁਣ ਅੱਜ ਤੋਂ ਬਾਅਦ ਨਾ ਕਦੇ ਵੀ ਨਹੀਂ ਰੋਂਦੀ ਹੈਗੀ, ਮੈਂ ਤੁਹਾਨੂੰ ਦੇਖ ਦੇਖ ਜਿਉਣੀ ਆ।
ਮੰਮੀ, ਮੈਂ ਵੀਰੇ ਵਾਸਤੇ ਦੁੱਧ ਗਰਮ ਕਰਕੇ ਲਿਆਉਣੀ ਆ।
ਲਿਆ ਪੁੱਤ, ਤੂੰ ਵੀ ਪੁੱਤ ਪੀ ਕੇ ਜਾਈ ਦੁੱਧ, ਬਹਿ ਜਾ।
ਭੈਣੇ, ਤੁਸੀਂ ਇਹਨੂੰ ਖੇਤ ਨਾ ਭੇਜਿਓ, ਘਰ ਆਰਾਮ ਕਰਾਓ। ਖੇਤ ਕੰਮ ਮੈਂ ਆਪ ਹੀ ਕਰ ਲੂੰਗਾ, ਨਾਲੇ ਸ਼ਾਮ ਨੂੰ ਪੱਠੇ ਵੀ ਆਪ ਹੀ ਪਾ ਜੂੰਗਾ।
ਜਿਉਂਦਾ ਰਹਿ ਪੁੱਤ।
ਮੰਮੀ, ਮੈਨੂੰ ਲੱਗਦਾ ਵੀਰੇ ਨੂੰ ਨਜ਼ਰ ਲੱਗੀ ਐ, ਤੂੰ ਇਹਦੀ ਨਜ਼ਰ ਉਤਾਰ ਦੇ।
ਲੈ ਕਮਲੀ ਨਾ ਹੋਵੇ ਤਾਂ, ਨਜ਼ਰ ਲੱਗਣ ਨੂੰ ਮੈਂ ਬੜਾ ਸੋਹਣਾਗਾ।
ਭੈਣਾਂ ਨੂੰ ਤਾਂ ਆਪਦੇ ਵੀਰ ਨਾ ਚੰਦ ਤੋਂ ਵੀ ਸੋਹਣੇ ਲੱਗਦੇ ਹੁੰਦੇ ਨੇ। ਮੰਮੀ, ਤੂੰ ਇਹਦੀ ਨਜ਼ਰ ਉਤਾਰ, ਐਵੇਂ ਬੋਲੀ ਜਾਂਦਾ।
ਕੋਈ ਨਾ ਪੁੱਤ, ਨਜ਼ਰ ਤਾਂ ਮੈਂ ਤਾਰ ਦੂੰਗੀ।
ਚਲੋ ਨਾਲੇ ਆਪਾਂ ਅੰਦਰ ਚੱਲੀਏ। ਆਜਾ ਵੀਰੇ, ਤੂੰ ਆਰਾਮ ਕਰ ਲਾ।
ਚਲੋ ਚਲੋ ਚਲੋ।
ਚੰਗਾ ਭੈਣੇ, ਮੈਂ ਵੀ ਆਨਾ। ਤੁਸੀਂ ਖੇਤ ਦਾ ਫਿਕਰ ਨਾ ਕਰੋ, ਖੇਤ ਤਾਂ ਮੈਂ ਆਪ ਹੀ ਕੰਮ ਸਾਂਭ ਲੂੰ।
ਠੀਕ ਹੈ।
ਚੱਲ gagan, ਮੈਂ ਛੱਡਿਆ ਆਉਣਾ ਤੈਨੂੰ ਕਾਲਜ।
ਨਹੀਂ ਨਹੀਂ ਵੀਰੇ, ਤੂੰ ਆਰਾਮ ਕਰ ਲੈ, ਤੇਰੀ ਤਬੀਅਤ ਨਹੀਂ ਠੀਕ ਹੈਗੀ, ਮੈਂ ਚਲੀ ਜਾਊਂਗੀ।
ਉਹ ਦੇਖ ਕਮਲੀ, ਠੀਕ ਆ ਹੁਣ ਮੈਂ, ਕੁਛ ਨਹੀਂ ਹੋਇਆ ਮੈਨੂੰ, ਮੈਂ ਛੱਡ ਕੇ ਆਉਂਗਾ ਤੈਨੂੰ ਕਾਲਜ, ਤੂੰ ਕੱਲੀ ਕਿੱਧਰ ਜਾਏਂਗੀ?
ਚਲ ਠੀਕ ਆ।
ਆ ਜਾ।
ਪੇਪਰ ਤਾਂ ਮੈਨੂੰ ਲੱਗਦਾ ਇਹਦੇ ਵਧੀਆ ਹੋ ਗਏ ਗੁਰੀ, ਹਨਾ? ਬਾਹਲਾ ਪੜ੍ਹੀ ਹੋਇਆ ਤੇ ਕਿਸੇ ਇਹ।
ਹਾਂ ਹਾਂ, ਪੜ੍ਹਦੀ ਤਾਂ ਵਧੀਆ।
ਹਾਂ, ਸਾਰਾ ਦਿਨ ਬੈਠੀ ਰਹਿੰਦੀ ਸੀਗੀ। ਹੈ ਪੁੱਤ, ਰਿਜ਼ਲਟ ਕਦੋਂ ਆਊ ਤੇਰਾ?
ਰਿਜ਼ਲਟ ਤਾਂ ਮੰਮੀ ਮਹੀਨੇ ਤੱਕ ਆਊਗਾ ਹਜੇ।
ਫਿਰ ਪੁੱਤ ਤੂੰ ਕੋਈ ਹੋਰ ਕੰਮ ਸਿੱਖ ਲੈ।
ਹੋਰ ਕੰਮ ਕੀ?
ਕੱਪੜੇ ਕੁੱਪੜੇ ਸਿਉਣ ਸਿੱਖ ਲੈ ਤੂੰ।
ਲੈ ਦੱਸ ਮੰਮੀ, ਹੁਣ ਇੰਨਾ ਪੜ੍ਹਾ ਲਿਖਿਆ ਕੇ ਇਹਨੂੰ ਕੱਪੜੇ ਸਿਉਣ ਲਾਏਂਗੀ ਤੂੰ?
ਪੁੱਤ, ਕੰਮ ਕੋਈ ਮਾੜਾ ਨਹੀਂ ਹੁੰਦਾ ਹੈਗਾ, ਐ ਨਹੀਂ ਪਤਾ ਜ਼ਿੰਦਗੀ 'ਚ ਕਿਹੜੇ ਕੰਮ ਦੀ ਲੋੜ ਪੈ ਜੇ।
ਮੰਮੀ, ਤੁਸੀਂ ਤਾਂ ਮੈਨੂੰ ਘਰ ਦਾ ਕੰਮ ਵੀ ਨਹੀਂ ਕਰਨ ਦਿੰਦੇ ਹੈਗੇ। ਮੈਨੂੰ ਘਰ ਦਾ ਕੰਮ ਵੀ ਨਹੀਂ ਕਰਨਾ ਆਉਂਦਾ। ਪਹਿਲਾਂ ਮੈਨੂੰ ਘਰ ਦਾ ਕੰਮ ਸਿਖਾ ਦਿਓ, ਫੇਰ ਮੈਂ ਕੋਈ ਹੋਰ ਕੰਮ ਸਿੱਖੂੰਗੀ।
ਹਾਂ ਮੰਮੀ, ਇਹਦੀ ਗੱਲ ਸਹੀ ਹੈ, ਇਹਨੂੰ ਰੋਟੀਆਂ ਪਕਾਉਣੀਆਂ ਸਿਖਾ ਦੇ, ਨਹੀਂ ਤਾਂ ਆਪਦੇ ਸਹੁਰੇ ਘਰ ਜਾ ਕੇ ਇਹ ਬਿੰਗੀਆਂ ਟੇਢੀਆਂ ਪਕਾਈ ਜਾਊਗੀ ਉੱਥੇ।
ਅੱਛਾ ਵੀਰੇ, ਫਿਰ ਤਾਂ ਅੱਜ ਸ਼ਾਮ ਨੂੰ ਤੈਨੂੰ ਖਾਣੀਆਂ ਪੈਣਗੀਆਂ ਮੇਰੀਆਂ ਵਿੰਗੀਆਂ ਟੇਢੀਆਂ ਰੋਟੀਆਂ। ਅੱਜ ਸ਼ਾਮ ਨੂੰ ਰੋਟੀ ਮੈਂ ਬਣਾਉਂਗੀ।
ਚੱਲ ਅਸੀਂ ਤਾਂ ਖਾ ਲਾਂਗੇ ਤੇਰੀਆਂ ਬਿੰਗੀਆਂ ਟੇਢੀਆਂ ਰੋਟੀਆਂ, ਤੇਰੇ ਸਹੁਰੇ ਕਿਵੇਂ ਖਾਣਗੇ? ਉਹ ਤਾਂ ਨਖਰੇ ਕਰਨਗੇ ਨਾ।
ਐ ਕਿਵੇਂ ਨਖਰੇ ਕਰਨਗੇ ਪੁੱਤੇ? ਮੈਂ ਸਾਰਾ ਕੰਮ ਸਿਖਾ ਦੂੰਗੀ ਮੇਰੀ ਧੀ ਨੂੰ।
ਤੁਸੀਂ ਤਾਂ ਐਂ ਗੱਲਾਂ ਕਰਦੇ ਹੋ ਜਿਵੇਂ ਮੇਰਾ ਵਿਆਹ ਧਰਤਾ ਹੋਵੇ ਵੀ ਛੇਤੀ ਛੇਤੀ ਕੰਮ ਸਿਖਾ ਦਿਓ ਇਹਨੂੰ ਕਰਨਾ। ਲੈ ਹੱਸ ਕੇ ਉਰੇ ਹੁਣ, ਨਾਲੇ ਮੈਂ ਨਹੀਂ ਹਜੇ ਪਹਿਲਾਂ ਵਿਆਹ ਕਰਾਉਂਦੀ, ਪਹਿਲਾਂ ਵੀਰੇ ਦਾ ਵਿਆਹ ਕਰਾਂਗੀ।
ਚੱਲ ਉਹ ਤਾਂ ਕੋਈ ਨਾ, ਤੂੰ ਪਹਿਲਾਂ ਚਾਹ ਬਣਾ ਕੇ ਲਿਆ, ਦੇਖਦੇ ਆ ਤੈਨੂੰ ਵੀ ਚਾਹ ਬਣਾਉਣੀ ਆਉਂਦੀ ਹੈ ਕਿ ਨਾ।
ਲੈ ਚਾਹ ਤਾਂ ਮੈਂ ਪੰਜ ਮਿੰਟਾਂ 'ਚ ਬਣਾ ਦੂੰਗੀ।
ਚੰਗਾ, ਲਿਆ ਬਣਾ ਕੇ।
ਮੈਨੂੰ ਤਾਂ ਪੁੱਤ ਐ ਫਿਕਰ ਰਹਿੰਦਾ ਇਹਦਾ ਵੀ ਕੋਈ ਚੱਜ ਦਾ ਘਰ ਮਿਲ ਜੇ, ਆਪਦੇ ਘਰੇ ਸੁਖੀ ਵਸੇ। ਜੇ ਧੀਆਂ ਸੁਖੀ ਵਸਦੀਆਂ ਨੇ ਤਾਂ ਮਾਂ ਪਿਓ ਵੀ ਸੁਖੀ ਰਹਿੰਦੇ ਨੇ।
ਮੰਮੀ, ਤੂੰ ਫਿਕਰ ਨਾ ਕਰ, ਆਪਾਂ ਸਾਰਾ ਕੁਝ ਦੇਖ ਪਰਖ ਕੇ ਹੀ ਰਿਸ਼ਤਾ ਕਰਾਂਗੇ। ਨਾਲੇ ਵਧੀਆ ਘਰ ਦੇਖਾਂਗੇ ਇਹਦੇ ਵਾਸਤੇ, ਜਿੱਥੇ ਇਹਨੂੰ ਕੰਡਾ ਵੀ ਨਾ ਚੁਭੇ, ਬਸ ਜਿੱਥੇ ਖੁਸ਼ੀਆਂ ਹੀ ਖੁਸ਼ੀਆਂ ਹੋਣ। ਨਾਲੇ ਐਂ ਕਿਹੜਾ ਮੇਰੀ ਭੈਣ ਨੂੰ ਕੋਈ ਤੰਗ ਕਰ ਲੂਗਾ, ਮੈਂ ਬੈਠਾ ਨਾ।
ਪੁੱਤ ਨਹੀਂ, ਜਦੋਂ ਧੀਆਂ ਵਿਆਹੀਆਂ ਜਾਂਦੀਆਂ ਨੇ ਨਾ, ਬਗਾਨੇ ਬਸ ਪੈ ਜਾਂਦੀਆਂ ਨੇ, ਫਿਰ ਉਹਨਾਂ ਮੁਤਾਬਕ ਹੀ ਚੱਲਣਾ ਪੈਂਦਾ ਹੈ।
ਤੂੰ ਮੰਮੀ ਟੈਨਸ਼ਨ ਨਾ ਲੈ, ਮੈਂ ਸਾਰਾ ਕੁਝ ਦੇਖ ਪਰਖ ਕੇ ਵਿਆਹ ਕਰੂੰਗਾ। ਨਾਲੇ ਆਪਾਂ ਨੂੰ ਕਿਹੜਾ ਕਾਹਲੀ ਆ ਵਿਆਹ ਦੀ ਵੀ ਹੁਣੀ ਕਰਨਾ।
ਪੁੱਤ, ਮਾਂ ਪਿਓ ਤਾਂ ਨਾ ਦੇਖ ਪਰਖ ਕੀ ਕਰਦੇ ਹੁੰਦੇ ਨੇ, ਪਿੱਛੋਂ ਨਾ ਕਿਸਮਤ ਦੀਆਂ ਗੱਲਾਂ ਹੋ ਜਾਂਦੀਆਂ ਨੇ ਹੁੰਦੀਆਂ ਨੇ। ਇੱਕ ਨਾ ਗਮਾਂਡਣ ਨੇ ਦੱਸ ਪਾਈ ਤੀਗੀ, ਉਹ ਕਹਿੰਦੀ ਮੁੰਡਾ ਬਾਹਰੋਂ ਆਇਆ ਹੋਇਆ ਹੈਗਾ, ਕਹਿੰਦੀ ਨਾਲੇ gagan ਨੂੰ ਬਾਹਰ ਹੀ ਲੈ ਜੂ ਉਹ।
ਨਹੀਂ ਮੰਮੀ, ਆਪਾਂ ਨਹੀਂ gagan ਨੂੰ ਬਾਹਰੇ ਤੋਰਦੇ। ਨਾਲੇ ਮੈਂ ਨਹੀਂ ਇਹਨੂੰ ਅੱਖੋਂ ਉਹਲੇ ਕਰ ਸਕਦਾਗਾ, ਉੱਥੇ ਦਾ ਦੁੱਖ ਸੁੱਖ ਕੌਣ ਸੁਣੂਗਾ? ਆਪਾਂ ਇੱਥੇ ਹੀ ਕੋਈ ਵਧੀਆ ਜਿਹਾ ਮੁੰਡਾ ਦੇਖ ਕੇ ਨੌਕਰੀ ਵਾਲਾ ਵਿਆਹ ਕਰ ਦਾਂਗੇ ਇਹਦਾ।
ਉਹ ਤਾਂ ਪੁੱਤ ਮੈਂ ਵੀ ਗਮਾਂਡਣ ਨੂੰ ਕਹਿਤਾ ਸੀ ਵੀ ਭਾਈ ਬਾਹਰਲੇ ਮੁੰਡੇ ਨੂੰ ਨਹੀਂ ਅਸੀਂ ਰਿਸ਼ਤਾ ਕਰਦੇ, ਵੀ ਜੇ ਕੋਈ ਇੱਥੇ ਮੁੰਡਾ ਹੈਗਾ ਉਹਦੀ ਦੱਸ ਪਾ ਦੀ, ਉਹਨੂੰ ਅਸੀਂ ਕਰ ਦਾਂਗੇ, ਕੋਈ ਨੌਕਰੀ ਤੇ ਲੱਗਿਆ ਹੋਵੇ।
ਹਾਂ ਹਾਂ ਠੀਕ ਹੈ।
ਹਲੋ ਚਾਹ ਪੀਓ।
ਚਾਹ ਤਾਂ ਬੜੀ ਸਵਾਦ ਬਣਾਈ ਹੈ।
ਹਾਂ, ਚਾਹ ਤਾਂ ਬਹੁਤ ਸਵਾਦ ਬਣਾਈ ਹੈ।
ਹੋਰ ਤੁਹਾਨੂੰ ਕੀ ਲੱਗਦਾ ਵੀ ਮੈਨੂੰ ਕੁਝ ਬਣਾਉਣਾ ਨਹੀਂ ਆਉਂਦਾ?
ਚੱਲ ਮੰਮੀ, ਚਾਹ ਤਾਂ ਬਣਾਉਣੀ ਆਉਂਦੀ ਐ ਇਹਨੂੰ, ਹੁਣ ਤੂੰ ਸਬਜ਼ੀ ਬਣਾਉਣੀ ਤੇ ਰੋਟੀਆਂ ਪਕਾਉਣੀਆਂ ਸਿਖਾ ਹੁਣ ਇਹਨੂੰ।
ਅੱਜ ਸ਼ਾਮ ਨੂੰ ਰੋਟੀ ਮੈਂ ਹੀ ਪਕਾਉਂਗੀ।
ਪਕਾ ਲਈ ਪੁੱਤ, ਪਕਾ ਲਈ, ਸਬਜ਼ੀ ਵੀ ਤੈਂ ਬਣਾਉਣੀ ਹੋਊਗੀ ਅੱਜ।
ਠੀਕ ਆ, ਅੱਜ ਫਿਰ ਮੈਂ ਹੀ ਕਰੂੰ ਸਾਰਾ ਕੰਮ।
ਹੋਰ ਸਿੱਖ ਲੇਂਗੀ।
ਚੱਲ ਮੰਮੀ, ਮੈਂ ਵੀ ਫਿਰ ਖੇਤ ਜਾ ਕੇ ਆਉਣਾ, ਕੱਲ੍ਹ ਨੂੰ ਫਿਰ ਡਿਊਟੀ ਤੇ ਜਾਣਾ ਮੈਂ। ਨਾਲੇ ਦੇਖਦਾ ਸਿਰੀ ਨੇ ਕਿੰਨਾ ਕੰਮ ਕਰ ਲਿਆ।
ਨਾ ਪੁੱਤ, ਮੈਨੂੰ ਤਾਂ ਹਜੇ ਡਰ ਜਿਹਾ ਲੱਗੀ ਜਾਂਦਾ ਹੈਗਾ, ਤੂੰ ਚਾਰ ਦਿਨ ਆਰਾਮ ਹੋਰ ਕਰ ਲੈ।
ਓਹੋ ਮੰਮੀ, ਹੁਣ ਮੈਂ ਖੇਤ ਵੀ ਨਾ ਜਾਵਾਂ?
ਵਗ ਜਾਂਦੇ ਮੰਮੀ, ਇਹ ਹੁਣ ਠੀਕ ਹੈਗਾ, ਨਾਲੇ ਘਰੇ ਬੈਠਾ ਬੋਰ ਹੋਈ ਜਾਂਦਾ।
ਜਾ ਪੁੱਤ ਜਾਇਆ ਫਿਰ, ਛੇਤੀ ਆ ਜੀ ਪਰ।
ਚੱਲ ਫਿਰ ਮੈਂ ਜਾਂਦਾ।
ਮੰਮੀ, ਮੈਂ ਕੱਪੜੇ ਧੋਲਾਂ?
ਨਾ, ਮੈਂ ਆਪੇ ਧੋ ਲੂੰ ਪੁੱਤ ਕੱਪੜੇ ਤਾਂ।
ਨਹੀਂ, ਮੈਂ ਧੋਊਂਗੀ।
ਚੱਲ ਚੰਗਾ, ਧੋ ਲੈ ਫਿਰ।
ਠੀਕ ਆ।
gagan, ਤੂੰ ਤਾਂ ਬੜਾ ਵਧੀਆ ਕੰਮ ਕਰ ਲੈਨੀ ਐ। ਕਿਵੇਂ ਭੈਣੇ, ਪੈ ਗਈ ਸਿਹਤ ਤਾਂ ਠੀਕ ਹੈ?
ਹਾਂ ਭੈਣੇ, ਠੀਕ ਹੈਗਾ।
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ਼੍ਰੀ ਅਕਾਲ। ਹੋਰ ਪੁੱਤ, ਪਾ ਤੇ ਕੱਪੜੇ ਸੁੱਕਣੇ?
ਹਾਂਜੀ।
ਆ ਜਾ ਪੁੱਤ, ਬਹਿ ਜਾ, ਧੁੱਪ ਹੈ ਇੱਥੇ।
ਹੋਰ ਪੁੱਤ gagan, ਤੇਰੇ ਪੇਪਰ ਹੋ ਗਏ?
ਹਾਂਜੀ ਚਾਚੀ, ਹੋ ਗਏ ਪੇਪਰ ਤਾਂ।
ਅੱਛਾ ਪੁੱਤ, ਅੱਗੇ ਹੋਰ ਪੜ੍ਹਨਾ ਹੈ?
ਹਾਂ, ਕੋਰਸ ਕਰੂੰਗੀ ਅੱਗੇ।
ਮੈਂ ਤਾਂ ਪੁੱਤ ਤੇਰੇ ਨਾਲ ਗੱਲ ਕਰਨ ਆਈ ਸੀਗੀ। ਬਾਹਰਲੇ ਮੁੰਡੇ ਦੀ ਦੱਸ ਪਾਈ ਸੀ ਤੇਰੀ ਮੰਮੀ ਨੂੰ ਵੀ ਪਹਿਲਾਂ, ਤੇ ਹੁਣ ਉਹ ਆਇਆ ਹੋਇਆ ਜੀ, ਤੁਸੀਂ ਦੇਖਣਾ ਹੈ ਤਾਂ।
ਮੈਂ ਤਾਂ ਭੈਣੇ ਦੇਖ ਤੈਨੂੰ ਪਹਿਲਾਂ ਵੀ ਕਿਹਾ ਸੀ ਵੀ ਅਸੀਂ ਕੁੜੀ ਬਾਹਰ ਭੇਜਣੀ ਨਹੀਂ ਹੈਗੀ।
ਚਾਚੀ ਜੀ, ਮੈਂ ਤਾਂ ਇੱਧਰ ਪੜ੍ਹ ਕੇ ਨਾ ਇੱਧਰ ਹੀ ਨੌਕਰੀ ਤੇ ਲੱਗ ਜਾਣਾ, ਮੈਂ ਬਾਹਰ ਨਹੀਂ ਜਾਣਾ।
ਵੇਖ ਪੁੱਤ, ਮੈਂ ਤਾਂ ਐਂ ਸੀ ਮੁੰਡਾ ਬਹੁਤ ਚੰਗਾ ਗਾ, ਵੀ ਅੱਗੇ ਤੁਹਾਡੀ ਮਰਜ਼ੀ ਹੈ। ਹੁਣ ਕਿਹੜਾ ਧੀਏ ਨੌਕਰੀਆਂ ਮਿਲਦੀਆਂ ਨੇ, ਕਿੰਨੀ ਪੜ੍ਹ ਲਿਖ ਲਈ ਕੋਈ। ਸਾਡਾ ਮੁੰਡਾ ਵੀ ਅੱਕ ਕੇ ਖੇਤੀ ਕਰਨ ਲੱਗ ਗਿਆ, ਤੇ ਉਹ ਕਿਹੜਾ ਘੱਟ ਪੜ੍ਹਿਆ ਸੀ।
ਉਹ ਗੱਲ ਤਾਂ ਠੀਕ ਹੈ ਚਾਚੀ ਜੀ, ਪਰ ਮੇਰਾ ਮੇਰੀ ਮੰਮੀ ਤੇ ਵੀਰੇ ਨੂੰ ਛੱਡ ਕੇ ਪਰਦੇਸਾਂ 'ਚ ਜਾਣ ਨੂੰ ਜੀ ਨਹੀਂ ਕਰਦਾ ਹੈਗਾ।
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ਼੍ਰੀ ਅਕਾਲ ਪੁੱਤ। ਸਤਿ ਸ਼੍ਰੀ ਅਕਾਲ ਤਾਂ ਠੀਕ ਹੈ, ਮੈਂ ਸੁਣਿਆ ਸੀ ਤੈਨੂੰ ਚੱਕਰ ਆ ਗਿਆ ਸੀ, ਹੁਣ ਠੀਕ ਹੈ?
ਹਾਂ ਚਾਚੀ, ਹੁਣ ਤਾਂ ਮੈਂ ਠੀਕ ਆ ਜਮਾਂ।
ਚੱਲ ਪੁੱਤ, ਤੇਰੀ ਤਾਂ ਸੁਣ ਲਈ ਰੱਬ ਨੇ, ਤੈਨੂੰ ਤਾਂ ਨੌਕਰੀ ਮਿਲ ਗਈ। ਅੱਜ ਕੱਲ੍ਹ ਖੇਤੀਆਂ ਕਰਨੀਆਂ ਕਿਹੜਾ ਸੌਖੀਆਂ ਨੇਗੀਆਂ। ਸਾਡੇ ਮੁੰਡੇ ਨੇ ਤਾਂ ਪੁੱਤ ਨੌਕਰੀਆਂ ਦਾ ਖਹਿੜਾ ਹੀ ਛੱਡਤਾ ਤੇ ਹੁਣ ਖੇਤੀ ਕਰਨ ਲੱਗ ਗਿਆ।
ਚਾਚੀ, ਉਹਨੇ ਲਗਾਤਾਰ ਪੜ੍ਹਾਈ ਨਹੀਂ ਕੀਤੀ, ਉਹ ਗੈਪ ਪਾਈ ਗਿਆ, ਹੁਣ ਓਵਰ ਏਜ ਹੋ ਗਿਆ ਉਹ।
ਮੈਂ ਤਾਂ ਪੁੱਤ gagan ਦੇ ਰਿਸ਼ਤੇ ਬਾਰੇ ਆਈ ਸੀ, ਤੇ ਮੁੰਡਾ ਬਾਹਰੋਂ ਆਇਆਗਾ, ਉਹ ਕਹਿੰਦਾ ਸੀ ਵੀ ਮੈਂ ਕੁੜੀ ਨੂੰ ਵੀ ਬਾਹਰ ਲੈ ਜਾਊਂਗਾ।
ਨਹੀਂ ਚਾਚੀ, ਅਸੀਂ ਨਹੀਂ gagan ਨੂੰ ਬਾਹਰੇ ਭੇਜਣਾ, ਸਾਡਾ ਜੀ ਨਹੀਂ ਲੱਗਣਾ। ਬਾਕੀ ਬਾਹਰਲੇ ਮੁੰਡਿਆਂ ਦਾ ਮੈਨੂੰ ਘੱਟ ਹੀ ਯਕੀਨ ਆ, ਮਨ ਜਾ ਨਹੀਂ ਖੜਦਾ।
ਨਾ ਪੁੱਤ, ਮੁੰਡੇ ਦੀ ਤਾਂ ਪੂਰੀ ਗਰੰਟੀ ਸੀਗੀ ਮੇਰੀ, ਅੱਗੇ ਤੁਹਾਡੀ ਮਰਜ਼ੀ ਹੈ।
ਚਾਚੀ, ਅੱਜ ਕੱਲ੍ਹ ਕਿਹਦੀਆਂ ਗਰੰਟੀਆਂ ਨੇ, ਲੋਕ ਉੱਪਰੋਂ ਕੁਝ ਹੋਰ ਤੇ ਅੰਦਰੋਂ ਕੁਝ ਹੋਰ ਨੇ।
ਠੀਕ ਹੈ ਪੁੱਤ, ਮਰਜ਼ੀ ਹੈ ਤੇਰੀ, ਹੈ ਨਾ। ਮੈਂ ਤਾਂ ਚੱਲਦੀ ਹਾਂ।
ਨਹੀਂ ਭੈਣੇ, ਚਾਹ ਪੀ ਕੇ ਜਾਈ, ਬਹਿ ਜਾ।
ਚੰਗਾ ਭੈਣੇ, ਚੱਲਦੀ ਹਾਂ ਮੈਂ ਤਾਂ। ਚਾਹ ਤਾਂ ਮੇਰੀ ਡਾਕਟਰ ਨੇ ਬੰਦ ਕੀਤੀ ਹੋਈ ਹੈ। ਕਿੰਨਾ ਸਿਆਣਾ ਮੁੰਡਾ ਸੀ, ਮੈਂ ਕਿਹੜਾ ਮਾੜਾ ਕਰਾਉਂਦੀ ਸੀ। ਚੱਲ ਅੱਗੇ ਇਹਨਾਂ ਦੀ ਮਰਜ਼ੀ ਹੈ।
ਮੰਮੀ, ਆ ਚਾਚੀ ਉਹੀ ਮੁੰਡੇ ਬਾਰੇ ਗੱਲ ਕਰਦੀ ਸੀ ਜਿਹੜੇ ਬਾਰੇ ਤੂੰ ਪਹਿਲਾਂ ਦੱਸਦੀ ਸੀ?
ਉਸੇ ਬਾਰੇ ਕਰਦੀ ਸੀ ਪੁੱਤ। ਮੈਂ ਕਿੰਨੇ ਵਾਰੀ ਕਹਿਤਾ ਨਾਲੇ ਵੀ ਅਸੀਂ ਬਾਹਰਲੇ ਮੁੰਡੇ ਨੂੰ ਨਹੀਂ ਰਿਸ਼ਤਾ ਕਰਦੇ, ਨਹੀਂ ਕਰਦੇ, ਉਹੀ ਮਗਰ ਪੈ ਰਹੀ ਹੈਗੀ। ਕੀ ਕਰੀਏ, ਖਹਿੜੇ ਨਹੀਂ ਛੱਡਦੀ ਹੈਗੀ।
ਉਹ ਤਾਂ ਮੰਮੀ ਚਾਚੀ ਆਪਣਾ ਮਾੜਾ ਨਹੀਂ ਕਰਦੀ, ਪਰ ਮੈਨੂੰ ਯਕੀਨ ਜਿਹਾ ਨਹੀਂ ਹੈਗਾ ਜਿਹੜੇ ਮੁੰਡੇ ਬਾਹਰੋਂ ਆਉਂਦੇ ਨੇਗੇ।
ਚਲੋ ਛੱਡੋ ਪਰੇ ਇਹਨਾਂ ਗੱਲਾਂ ਨੂੰ, ਮੈਂ ਨਹੀਂ ਹਜੇ ਵਿਆਹ ਵੂ ਕਰਾਉਂਦੀ। ਨਾਲੇ ਵੀਰੇ, ਕੱਲ ਨੂੰ ਤਾਂ ਡਿਊਟੀ ਤੇ ਜਾਣਾ, ਕਿਹੜੇ ਕੱਪੜੇ ਪਾ ਕੇ ਜਾਏਗਾ? ਮੈਂ ਪ੍ਰੈਸ ਕਰ ਦੂੰਗੀ। ਤੇਰੇ ਤਾਂ ਸਾਰੇ ਕੱਪੜੇ ਪੁਰਾਣੇ ਹੋਏ ਪਏ ਨੇ, ਹਜੇ ਕਿੰਨਾ ਦਿਨ ਖੜਾ, ਜਾ ਕੇ ਨਵੇਂ ਕੱਪੜੇ ਲਿਆ, ਕੱਲ ਨੂੰ ਡਿਊਟੀ ਤੇ ਨਵੇਂ ਕੱਪੜੇ ਪਾ ਕੇ ਜਾਈਂ।
ਉਹ ਕਮਲੀ ਨਾ ਹੋਵੇ ਤਾਂ ਨਵੇਂ ਕੱਪੜਿਆਂ ਨੂੰ ਕੀ ਹੈ, ਜਦੋਂ ਮੇਰੀ ਤਨਖਾਹ ਮਿਲੀ ਉਦੋਂ ਨਵੇਂ ਕੱਪੜੇ ਲਿਆਵਾਂਗੇ ਆਪਾਂ। ਤੂੰ ਐਂ ਕਰ, ਮੇਰੇ ਕੋਲ ਚਿੱਟੀ ਸ਼ਰਟ ਪਈ ਹੈ ਤੇ ਨੀਲੀ ਪੈਂਟ ਪਈ ਹੈ, ਉਹ ਪ੍ਰੈਸ ਕਰ ਦੇ, ਉਹ ਪਾ ਕੇ ਵਗ ਜੂੰਗਾ। ਚੱਲ ਠੀਕ ਆ ਮੰਮੀ, ਜਾਨਾ ਮੈਂ ਡਿਊਟੀ ਤੇ।
ਚੰਗਾ ਪੁੱਤ, ਮੈਂ ਪਰ ਐਂ ਦੇਖਦੀ ਆ, ਤੂੰ ਹਜੇ ਖੜ ਜਾ ਵੀ ਕੋਈ ਊਈਂ ਨਾ ਕੋਈ ਚੰਦਰਾ ਮੱਥੇ ਲੱਗ ਜੇ।
ਓਹੋ ਮੰਮੀ, ਤੂੰ ਤਾਂ ਬੜਾ ਵਹਿਮ ਕਰਦੀ ਐ।
ਵਹਿਮ ਨਹੀਂ ਪੁੱਤ, ਪਹਿਲੇ ਦਿਨ ਤਾਂ ਤੂੰ ਡਿਊਟੀ ਤੇ ਜਾਣਾ ਹੈਗਾ, ਕਿਸੇ ਚੰਗੇ ਬੰਦੇ ਨੂੰ ਮੱਥੇ ਲਾ ਕੇ ਜਾਈਂ ਤੂੰ।
ਅੱਛਾ ਇਹ ਗੱਲ ਆ ਮੰਮੀ, ਇੱਕ ਮਿੰਟ। gagan, gagan.
ਹਾਂ ਵੀਰੇ।
ਤੂੰ ਐਂ ਕਰ, ਜਿੱਧਰ ਦੀ ਮੈਂ ਜਾਊਂਗਾ ਨਾ, ਤੂੰ ਗਲੀ 'ਚ ਜਾ ਕੇ ਖੜ ਜਾ।
ਕਿਉਂ?
ਉਹ ਤੂੰ ਜਾ ਤਾਂ ਸਹੀ, ਮੰਮੀ ਕਹਿੰਦੀ ਨਾ ਕਿਸੇ ਚੰਗੇ ਬੰਦੇ ਨੂੰ ਮੱਥੇ ਲਾ ਕੇ ਡਿਊਟੀ ਤੇ ਜਾਈਂ, ਤੇਰਾ ਪਹਿਲਾ ਦਿਨ ਹੈ ਅੱਜ ਡਿਊਟੀ ਦਾ।
ਅੱਛਾ ਠੀਕ ਹੈ, ਚੱਲ ਠੀਕ ਹੈ, ਫਿਰ ਮੈਂ ਜਾਂਦੀ ਹਾਂ ਗਲੀ 'ਚ।
ਠੀਕ ਹੈ ਮੰਮੀ, ਹੁਣ ਤਾਂ ਮੇਰੀ ਭੈਣ ਤੋਂ ਚੰਗਾ ਤਾਂ ਕੋਈ ਨਹੀਂ।
ਹਾਂ ਪੁੱਤ, ਹਾਂ ਪੁੱਤ, ਹੁਣ ਚੰਗਾ ਪੁੱਤ।
ਚੱਲ ਚੰਗਾ ਫਿਰ ਮੈਂ ਜਾਨਾ।
ਮੰਮੀ, ਮੈਨੂੰ ਲੱਗਦਾ ਵੀਰਾ ਤਾਂ ਕਮਲਾ ਹੀ ਆ।
ਕਮਲਾ ਨਹੀਂ ਹੈਗਾ ਪੁੱਤ, ਇਹ ਤਾਂ ਨਾ ਜਦੋਂ ਤੇਰੇ ਹੋਣ ਤੋਂ ਪਹਿਲਾਂ ਸੁੱਖਾਂ ਸੁੱਖ ਦਾ ਹੁੰਦਾ ਸੀ, ਕਹਿੰਦਾ ਰੱਬਾ ਮੈਨੂੰ ਇੱਕ ਭੈਣ ਦੇ ਦੇ, ਇਹਦਾ ਨਾ ਤੈਨੂੰ ਸੁੱਖਾਂ ਸੁੱਖ ਸੁੱਖ ਕੇ ਲੈਤਾ ਹੈਗਾ।
ਅੱਛਾ, ਲੈ ਮੈਨੂੰ ਤਾਂ ਪਤਾ ਹੀ ਨਹੀਂ ਸੀ, ਮੈਂ ਤਾਂ ਅੱਜ ਦੱਸਿਆ।
ਚੱਲ ਪੁੱਤ, ਗਰਮੀ ਵਾਲੀ ਹੈ, ਚੱਲ ਅੰਦਰ ਚੱਲੀਏ।
ਹੈਲੋ, ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ ਭਾਈ?
ਹਾਂ ਮਾਮਾ ਜੀ ਠੀਕ ਆ, ਤੁਸੀਂ ਠੀਕ ਹੋ?
ਹਾਂ ਵਧੀਆ ਜੀ ਵਧੀਆ। ਪੇਪਰ ਹੋ ਗਏ ਤੁਹਾਡੇ?
ਹਾਂ ਮਾਮਾ ਜੀ, ਹੋ ਗਏ ਜੀ।
ਤੇ ਉਹ ਮੈਂ ਤਾਂ ਐਂ ਕਹਿੰਦਾ ਤੇਰੀ ਮੰਮੀ ਨਾਲ ਗੱਲ ਕਰਾਈ।
ਹਾਂਜੀ ਮਾਮਾ ਜੀ, ਕਰਾਉਣੀ ਆ। ਮੰਮੀ, ਮਾਮੇ ਦਾ ਫੋਨ ਆ, ਗੱਲ ਕਰ ਲਾ।
ਹੈਲੋ,
ਹੋਰ ਭੈਣੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ। ਹੋ- ਹਾਂ ਠੀਕ ਠਾਕ ਵੀਰੇ, ਤੂੰ ਦੱਸ ਆਪਣੇ ਠੀਕ ਠਾਕ ਨੇ ਸਾਰੇ?
ਹੋਰ ਠੀਕ ਆ ਬਾਈ? ਹਾਂ ਵਧੀਆ ਵਧੀਆ, ਸਾਰੇ ਠੀਕ ਨੇ। ਮੈਂ ਤਾਂ ਭਾਈ ਤੇਰੇ ਨਾਲ ਇੱਕ ਗੱਲ ਕਰਨੀ ਜ਼ਰੂਰੀ।
ਅੱਛਾ ਵੀਰੇ।
ਮੈਂ ਤਾਂ ਐਂ ਕਹਿੰਦਾ ਸੀਗਾ, gagan ਦੇ ਰਿਸ਼ਤੇ ਬਾਰੇ ਗੱਲ ਕਰਨੀ ਸੀਗੀ।
ਅੱਛਾ।
ਦੋ ਭਰਾ ਨੇ ਭੈਣੇ, ਚਾਲੀ ਕਿੱਲੇ ਨੇ।
ਹੂੰ।
ਮੁੰਡਾ ਵਿਆਹਿਆ ਹੋਇਆ, ਵੀਹ ਵੀਹ ਕਿੱਲੇ ਆਉਂਦੇ ਨੇ।
ਅੱਛਾ।
ਤੇ ਆਪਣੀ gagan ਦੀ ਬੀਏ ਕਰੀ ਹੋਈ ਹੈਗੀ, ਮੁੰਡਾ ਹਜੇ ਪੜ੍ਹਦਾ ਗਾ। ਜੇ ਤੂੰ ਕਹਿੰਦੀ ਆਪਾਂ ਦੇਖ ਲੈਂਦੇ ਆਂਗੇ।
ਨਹੀਂ ਵੀਰੇ, ਮੈਂ ਤਾਂ ਐਂ ਕਹਿੰਦੀ ਆ ਵੀ ਹਜੇ ਨਿਆਣੀ ਆ, ਆਪਾਂ ਥੋੜੇ ਚਿਰ ਹੋਰ ਖੜ ਜਾਂਦੇ ਆਂਗੇ।
ਭੈਣੇ ਧੀਆਂ ਤਾਂ ਜੰਮਦੀਆਂ ਹੀ ਜਵਾਨ ਹੁੰਦੀਆਂ ਨੇ, ਨਾਲੇ ਧੀਆਂ ਤਾਂ ਆਪਣੇ ਘਰ ਹੀ ਵਸਦੀਆਂ ਚੰਗੀਆਂ ਲੱਗਦੀਆਂ ਨੇ।
ਵੀਰੇ ਮੈਂ ਕਹਿੰਦੀ ਸੀ ਗੁਰੀ ਨੂੰ ਆ ਜਾਣ ਦੇ, ਫਿਰ ਮੈਂ ਉਹਦੇ ਨਾਲ ਸਲਾਹ ਕਰੂੰਗੀ।
ਨਾਲੇ ਭੈਣੇ ਵਧਾਈਆਂ ਤੈਨੂੰ, ਗੁਰੀ ਨੂੰ ਨੌਕਰੀ ਮਿਲ ਗਈ।
ਪਰਮਾਤਮਾ ਵੀਰੇ ਸੋਨੂੰ ਵੀ ਵਧਾਵੇ।
ਭੈਣੇ ਗੁਰੀ ਨੂੰ ਕੀ ਪਤਾ ਗਾ, ਉਹ ਤਾਂ ਹਜੇ ਜਵਾਕ ਹੈਗਾ। ਨਾਲੇ ਆਪਾਂ ਤਾਂ ਵਿਆਹ ਆਪਾਂ ਮੂਹਰੇ ਹੋ ਕੇ ਕਰਨਾ ਨਾ।
ਵੀਰੇ ਗੁਰੀ ਐਂ ਕਹਿੰਦਾ ਸੀਗਾ ਵੀ ਥੋੜਾ ਜਿਹਾ ਆਪਾਂ ਹੋਰ ਪੜ੍ਹਾ ਲਈਏ ਇਹਨੂੰ, ਤੇ ਮੈਂ ਐਂ ਸੋਚਿਆ ਸੀ ਵੀ ਪਹਿਲਾਂ ਆਪਾਂ ਗੁਰੀ ਨੂੰ ਵਿਆਹ ਲਈਏ।
ਕਾਮਲੀ ਹੋਈਆਂ ਭੈਣੇ, ਅੱਜ ਕੱਲ ਤੈਨੂੰ ਪਤਾ ਕੁੜੀਆਂ ਕਿੰਨੀਆਂ ਤੇਜ਼ ਨੇ। ਪਹਿਲਾਂ ਆਪਾਂ gagan ਦਾ ਵਿਆਹ ਕਰਾਂਗੇ, ਉਹਦੇ ਵਿਆਹ ਤੇ ਖਰਚਾ ਕਰਾਂਗੇ, ਕੱਲ ਨੂੰ ਬਗਾਨੀ ਧੀ ਆ ਗਈ ਸ਼ਰੀਕਾ ਕਰੂਗੀ।
ਵੀਰੇ ਫਿਰ ਮੈਂ ਕਰੂੰਗੀ ਘਰੇ ਸਲਾਹ ਕਰਕੇ ਨਾ ਤੈਨੂੰ ਕੱਲ ਨੂੰ ਫੋਨ ਕਰੂੰ।
ਠੀਕ ਹੈ ਭੈਣੇ, ਸੋਚ ਲਈ, ਦੱਸ ਦੀ ਫਿਰ ਮੈਨੂੰ।
ਹਾਂ ਹਾਂ, ਮੈਂ ਕੱਲ ਨੂੰ ਤੈਨੂੰ ਜ਼ਰੂਰ ਫੋਨ ਕਰ ਦੂੰਗੀ।
ਠੀਕ ਹੈ।
ਹਾਂ ਚੰਗਾ ਵੀਰੇ।
ਮੰਮੀ, ਕੀ ਕਹਿੰਦਾ ਸੀ ਮਾਮਾ?
ਮਾਮਾ ਦਾ ਪੁੱਤ ਮੁੰਡੇ ਹੀ ਦੱਸ ਪਾਉਂਦਾ ਸੀਗਾ, ਤੇ ਕਹਿੰਦਾ ਚਾਲੀ ਕਿੱਲੇ ਜ਼ਮੀਨ ਦੇ ਨੇ, ਕਹਿੰਦਾ ਦੋ ਮੁੰਡੇ ਨੇ ਉਹਨਾਂ ਦੇ, ਵੀਹ ਵੀਹ ਕਿੱਲੇ ਜ਼ਮੀਨ ਦੇ ਆਉਂਦੇ ਨੇ ਕਹਿੰਦਾ।
ਪਰ ਮੰਮੀ, ਮੁੰਡਾ ਕੀ ਕਰਦਾ?
ਪੁੱਤ ਮੁੰਡਾ ਤਾਂ ਪੜ੍ਹਦਾ ਹੈ ਹਜੇ,
ਪਰ ਮੰਮੀ, ਮੈਂ ਤਾਂ ਆਪ ਹਜੇ ਹੋਰ ਪੜ੍ਹਨਾ ਸੀਗਾ, ਤੁਸੀਂ ਪਹਿਲਾਂ ਵੀਰੇ ਦਾ ਵਿਆਹ ਕਰ ਲਓ, ਮੈਂ ਬਾਅਦ ਚ ਕਰਾ ਲੂੰਗੀ।
ਪੁੱਤ, ਤੇਰਾ ਮਾਮਾ ਐ ਕਹਿੰਦਾ ਤੀਗਾ, ਕਹਿੰਦਾ ਬਗਾਨੀ ਧੀ ਆ ਗਈ ਨਾ ਕੱਲ ਨੂੰ, ਉਹ ਸਰੀਕਾ ਕਰੂਗੀ, ਕਹਿੰਦਾ ਵੀ ਪਹਿਲਾਂ ਕੁੜੀ ਦਾ ਕਰ ਦੋ।
ਮੰਮੀ, ਕਿਹੋ ਜਿਹੀਆਂ ਗੱਲਾਂ ਕਰਦੀਆਂ, ਉਹ ਕਿਉਂ ਸ਼ਰੀਕਾ ਕਰੂਗੀ? ਨਾਲੇ ਮੇਰਾ ਵੀਰਾ ਇੰਨਾ ਚੰਗਾ, ਉਹ ਕਿਉਂ ਸ਼ਰੀਕਾ ਕਰਨ ਦੇਊਗਾ ਉਹਨੂੰ?
ਪੁੱਤ, ਤੈਨੂੰ ਨਹੀਂ ਪਤਾ ਇਹ ਗੱਲਾਂ ਦਾ, ਤੂੰ ਤਾਂ ਹਜੇ ਨਿਆਣੀ ਐ। ਚੱਲ ਛੱਡ, ਗੁਰੀ ਨੂੰ ਆ ਜਾਣ ਦੇ, ਫੇਰ ਆਪਾਂ ਸਲਾਹ ਕਰਕੇ ਕਰਦੇ ਆਂ ਗੱਲ।
ਚਲ ਠੀਕ ਆ ਮੰਮੀ।
ਚੱਲ ਪੁੱਤ, ਐਂ ਕਰ, ਤੂੰ ਘੜੀ ਆਰਾਮ ਕਰ ਲੈ, ਮੈਂ ਚਾਹ ਬਣਾਉਣੀ ਆ। ਚੰਗਾ।
ਠੀਕ ਆ ਮੰਮੀ। ਆ ਗਿਆ ਵੀਰੇ?
ਹਾਂ gagan.
ਮੈਂ ਪਾਣੀ ਲੈ ਕੇ ਆਉਣੀ ਆ।
ਲਿਆ। ਮੰਮੀ ਕਿੱਥੇ ਆ ਭੈਣੇ?
ਮੰਮੀ ਅੰਦਰ ਪਈ ਆ, ਕਹਿੰਦੀ ਮੇਰਾ ਸਿਰ ਜਾ ਦੁਖਦਾ।
ਕਿਉਂ, ਸਵੇਰੇ ਤਾਂ ਠੀਕ ਠਾਕ ਸੀਗੀ ਉਹ।
ਉਹੀ ਬਸ ਥੱਕ ਜੇ ਗਈ ਹੋਣੀ ਆ ਕੰਮ ਕੁੰਮ ਚ।
ਕੋਈ ਗੱਲ ਤਾਂ ਨਹੀਂ ਹੋਈ?
ਉਹ ਤਾਂ ਨਾ ਮਾਮੇ ਦਾ ਫੋਨ ਆਇਆ ਸੀਗਾ, ਉਦੋਂ ਦੀ ਸੋਚੀ ਪਈ ਪਈ ਆ ਮੰਮੀ।
ਮਾਮੇ ਦਾ ਫੋਨ? ਕੀ ਕਹਿੰਦਾ ਸੀ ਮਾਮਾ?
ਤੂੰ ਮੰਮੀ ਨੂੰ ਪੁੱਛ ਲੈ, ਮੈਂ ਤਾਂ ਚਾਹ ਬਣਾਉਣੀ ਆ ਤੇਰੇ ਵਾਸਤੇ।
ਚੱਲ ਤੂੰ ਬਣਾ ਚਾਹ, ਮੈਂ ਪੁੱਛਦਾ ਮੰਮੀ ਨੂੰ। ਮੰਮੀ।
ਹੂੰ।
ਕੀ ਹੋ ਗਿਆ, ਪੈ ਗਈ?
ਕੁਛ ਨਹੀਂ ਪੁੱਤ, ਊਂ ਹੀ ਸਿਰ ਜਿਹਾ ਭਾਰੀ ਜਿਹਾ ਹੋਇਆ ਪਿਆ ਸੀਗਾ।
gagan ਕਹਿੰਦੀ ਸੀ ਮਾਮੇ ਦਾ ਫੋਨ ਆਇਆ ਸੀ, ਮਾਮਾ ਕੀ ਕਹਿੰਦਾ ਸੀ?
ਪੁੱਤ, ਤੇਰੇ ਮਾਮੇ ਦਾ ਫੋਨ ਤਾਂ ਐ ਆਇਆ ਸੀ, ਉਹ ਨਾ ਮੁੰਡੇ ਹੀ ਦੱਸ ਪਾਉਂਦਾ ਆਪਣੇ gagan ਵਾਸਤੇ, ਕਹਿੰਦਾ ਚਾਲੀ ਕਿੱਲੇ ਜ਼ਮੀਨ ਦੇ ਨੇ, ਦੋ ਮੁੰਡੇ ਨੇ, ਵੀਹ ਵੀਹ ਕਿੱਲੇ ਜ਼ਮੀਨ ਦੇ ਆਉਂਦੇ ਨੇ, ਮੁੰਡਾ ਹਜੇ ਪੜਦਾ ਹੈ।
ਲੈ ਦੱਸ ਮੰਮੀ, ਇਹ ਕੋਈ ਗੱਲ ਹੋਈ? ਮੁੰਡਾ ਹਜੇ ਪੜਦਾਗਾ, ਕਮਾਉਂਦਾ ਨਹੀਂਗਾ। ਨਾਲੇ gagan ਨੂੰ ਆਪਾਂ ਹਜੇ ਪੜਾਵਾਂਗੇ, ਫੇਰ ਕਰਾਂਗੇ ਆਪਾਂ gagan ਦਾ ਵਿਆਹ। ਤੂੰ ਮਾਮੇ ਨੂੰ ਜਵਾਬ ਦੇ ਦੇ ਹੁਣ।
ਨਹੀਂ ਪੁੱਤ, ਤੇਰਾ ਮਾਮਾ ਕਹਿੰਦਾ ਸੀ, ਕਹਿੰਦਾ ਜੇ ਇਹਦਾ ਡੈਡੀ ਹੁੰਦਾ, ਕਹਿੰਦਾ ਗੱਲ ਕੁਛ ਹੋਰ ਸੀਗੀ, ਹੁਣ ਕਹਿੰਦਾ ਸਾਨੂੰ ਕਰਨਾ ਪਊਗਾ ਸਾਰਾ ਕੁਛ ਮੂਹਰੇ ਹੋ ਕੇ, ਜੇ ਉਹਨੂੰ ਪੁੱਤ ਆਪਾਂ ਜਵਾਬ ਦਿੰਨੇ ਆ, ਉਹ ਗੁੱਸੇ ਨਾ ਹੋ ਜੇ ਕਿਤੇ।
ਬਸ ਮੰਮੀ, ਮੈਂ ਕਹਿਤਾ ਨਾ ਆਪਾਂ gagan ਦਾ ਨਹੀਂ ਕਰਨਾ ਰਿਸ਼ਤਾ, ਹੁੰਦਾ ਗੁੱਸੇ ਹੋ ਜਾਣ ਦੇ।